ਟੀਮ ਬਹਿ ਗਈ, ਟੀਮ ਮਿਨੀ ਮਿਲਟੀਆ ਦੀ ਬਹੁਤ ਵੱਡੀ। ਲੋਕ ਮੇਰੇ ਵੀਰ ਗਰਾਊਂਡ ਤਿਆਰ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਇਹ ਆਪਦਾ ਗਰਾਊਂਡ ਤਿਆਰ ਕਰਨ ਲੱਗੇ ਨੇ, ਕੁਰਸੀ ਗੱਲਾਂ ਕਰਨੀਆਂ ਨੇ ਇਹਨਾਂ ਨੇ ਬਹਿ ਕੇ। Say hello guys, welcome back to my new vlog. ਤੇ ਆਪਾਂ ਚੱਲੇ ਆਂ ਮੇਰੇ ਕੋਲ ਮਾੜਾ ਜਿਹਾ ਕੰਮ ਆ, ਦਵਾਈ ਦਵਾਈ ਲੈ ਕੇ ਆਉਣੀ ਆ। ਕੰਮ ਅੱਜ ਪਹੁੰਚ ਗਏ ਬਾਹਰ ਤੱਕ, ਬਾਹਰਲਾ ਪੋਰਚ ਰਹਿ ਗਿਆ ਅੱਜ, ਇਹ ਵੀ ਲੱਗ ਜੂਗਾ ਕੱਲ੍ਹ ਨੂੰ, ਕੰਪਲੀਟ ਹੋ ਜੂਗਾ ਪੂਰਾ। ਅੱਜ ਅੱਧਾ ਲੱਗ ਜੂ, ਉੱਥੇ ਹੀ ਲੱਗ ਜੂ ਜਿੱਥੇ ਮੰਜਾ ਪਿਆ, ਦੁਕਾਨ ਨਹੀਂ ਲੱਗਦਾ, ਕੱਲ੍ਹ ਨੂੰ ਲੱਗ ਜੂ ਉੱਥੇ। ਅੰਦਰੋਂ ਸਾਰਾ ਕੰਪਲੀਟ ਹੋ ਗਿਆ। ਫਰੰਟ ਤੇ ਲਾਇਆ ਆਪਣਾ ਪੱਥਰ, ਇੱਥੇ ਗੇਟ ਦੀ ਸਟਾਰਟਿੰਗ 'ਚ ਪੱਥਰ ਲਾਤਾ। ਪਹਿਲਾਂ ਵੱਡਾ ਲਾਇਆ ਸੀ, ਉੱਥੇ ਤਾਂ ਹੀ ਲਾਇਆ ਜਿੱਥੇ ਪੰਜਾ ਜਾਂਦਾ, ਫਿਰ ਛੋਟਾ ਕਰਤਾ ਇਹਨੂੰ ਵੀ ਨਹੀਂ। ਫਿਰ ਆਹ ਛੋਟਾ, ਆਹ ਛੋਟੀ ਰਹਿੰਦੀ ਸੀ, ਬੁਰੀਆਂ ਲੱਗਦੀਆਂ ਜਿਵੇਂ ਟੋਟੇ ਜਿਹੇ ਪਾਏ ਹੁੰਦੇ ਆ। ਫਿਰ ਇਹ ਆਹ ਛੋਟੀ ਕਰਤੀਆਂ, ਵੱਡੀਆਂ ਕਰਤੀਆਂ। ਬਾਕੀ ਸਫਾਈ ਰਹਿੰਦੀ, ਸਫਾਈ ਦੇ ਫਿਰ ਇਕੱਠੀ ਹੋਊਗੀ ਹੁਣ। ਕੱਲ੍ਹ ਬਾਰਡਰ ਵੀ ਲਾਤਾ ਸਾਰੇ ਆਲੇ ਦੁਆਲੇ, ਉਹ ਬਾਰਡਰ ਲੱਗ ਗਏ। ਆਹ ਲੱਗ ਜੂ ਨਾ, ਫਿਰ ਇਕੱਠੀ ਸਫਾਈ ਹੋ ਜੂਗੀ, ਫਿਰ ਬਾਰ ਬਾਰ ਲਿਬੜੂ। ਪੌੜੀਆਂ ਵੀ ਆਪਣੀਆਂ, ਬਸ ਥੱਲੇ ਵਾਲਾ ਰਹਿ ਗਿਆ, ਉਹ ਉੱਥੋਂ ਲੱਗ ਗਈਆਂ ਸਾਰੀਆਂ। ਆਹ ਥੱਲੇ ਲੱਗੇ ਰਹਿੰਦੇ ਆਹ ਇੱਥੇ ਨੀਵਾਂ ਕਰਤਾ ਡਾਊਨ, ਇੱਧਰ ਹਜੇ ਬਾਰਡਰ ਲੱਗਣਾ ਰਹਿੰਦਾ, ਬਾਕੀ ਕੰਪਲੀਟ ਆ। ਬਾਕੀ ਦੱਸਿਓ ਤੁਸੀਂ ਕੀ ਕਿੱਦਾਂ ਲੱਗਿਆ। ਤੇ ਬਸ ਕੱਲ੍ਹ ਨੂੰ ਨਿਬੜ ਜੂ, ਕੱਲ੍ਹ ਨੂੰ ਨਿਬੜ ਜੂ। ਆਹ ਲੱਗਣ ਲਗਾਈ ਦਾ ਫਿਰ ਦੋ ਦਿਨ ਇਹਨੂੰ ਫੋਕਸੀ ਫੁਕਸੀ ਸਾਫ਼ ਕਰਕੇ ਭਰਨਾ ਨੂੰ ਵੀ ਲੱਗੂ ਦੋ ਦਿਨ। ਤੇ ਰੇਤਾ ਵੀ ਬਸ ਆਪਣਾ ਪੂਰਾ ਪੂਰਾ ਆ ਜੂ, ਵੱਧ ਜੂ, ਆ ਵੱਧ ਜੂ ਇੰਨਾ ਕੁ। ਬਾਕੀ ਦੇਖਦੇ ਹਾਂ, ਚੱਲਦੇ ਹਾਂ, ਅੱਧੇ ਘੰਟੇ ਨੂੰ ਜਾਣਾ ਸ਼ਾਇਦ, ਕਰਦੇ ਹਾਂ ਅੱਗੇ ਕੰਟੀਨਿਊ। ਤਦ ਤੱਕ ਚੈਨਲ ਸਬਸਕ੍ਰਾਈਬ ਕਰੋ ਕਰੋ ਯਾਰ ਜਾ ਕੇ ਪਹਿਲਾਂ, ਫਿਰ ਕਰਾਂਗੇ ਕੰਟੀਨਿਊ। ਬ੍ਰੈਡ ਖਾਂਦੇ ਹਾਂ, ਰੋਟੀ ਦਾ ਟਾਈਮ ਲੱਗ ਜੂ ਬਣਾਉਣ ਨੂੰ। ਬ੍ਰੈਡ ਲਿਆਂਦੇ ਤਾਂ ਦੋ ਤਿੰਨ ਦਿਨ ਹੋ ਗਏ, ਡੇਟ ਪਈ ਹੈ ਹਜੇ ਇਹਦੀ। ਘਿਓ ਘਿਓ ਘਿਓ, ਮੰਮੀ ਘਿਓ ਵੀ ਜਾ। ਕੋਈ ਲਾਸਟ ਵਨ ਭੱਜ ਗਏ ਬਾਹਰ। ਲੋ ਜੀ, ਬ੍ਰੈਡ ਤਿਆਰ ਨੇ ਹੁਣ, ਖਾਂਦੇ ਹਾਂ ਬਹਿ ਕੇ, ਲਾਉਣਾ ਲਾਈਟ ਪੱਖਾ ਲਾਉਣੇ ਆ, ਕੈਚਅਪ, ਖਾਂਦੇ ਆ ਬ੍ਰੈਡ। ਹਾਂਜੀ, ਦੂਜਾ ਦਿਨ ਅੱਜ ਐਤਵਾਰ। ਹਲੇ ਇੰਨਾ ਕੁ ਲੱਗ ਗਿਆ ਫਰਸ਼, ਉਹ ਥੋੜ੍ਹਾ ਜਿਹਾ ਰਹਿ ਗਿਆ। ਉੱਥੇ ਕੰਧ ਕਰ ਦੇਣੀ ਇਹਦੇ, ਜਿਵੇਂ ਇੱਕ ਰਦਾ ਉੱਤੇ ਚੱਕ ਦੇਣੀ, ਇੱਧਰੋਂ ਬੰਦ ਕਰ ਦੇਣਾ, ਇਹਨੂੰ ਆਉਣ ਨੂੰ ਰਾਹ ਰੱਖ ਲੈਣਾ। ਇੱਥੇ ਸਟੈਪ ਬਣਾ ਲਾਂਗੇ ਜੇ ਬਣਾਉਣਾ ਹੋਏਗਾ। ਹਾਂ, ਚਲੋ ਸੀਮੈਂਟ ਦੀਆਂ ਬੋਰੀਆਂ ਦੋ ਹੋਰ ਲੈ ਕੇ ਆਉਣਾ ਅੱਜ, ਦੋ ਦੀ ਕੰਮ ਆ, ਬਾਕੀ ਕੰਮ ਤਾਂ ਨਿਬੜ ਗਿਆ ਆਪਣਾ, ਇੰਨਾ ਕੁ ਰਹਿ ਗਿਆ। ਕੱਲ੍ਹ ਚਾਰ ਲਿਆਏ ਸੀ, ਕੱਲ੍ਹ ਚਾਰ ਲੱਗ ਗਈਆਂ ਇੰਨੇ ਕੁ ਥਾਂ 'ਚ। ਆਹ ਬਚਿਆ ਥੋੜ੍ਹਾ ਜਿਹਾ, ਦਸ ਪੰਜ ਸੱਤ ਕਿੱਲੋ। ਚੱਲਦੇ ਆ ਲੈ ਕੇ ਆਉਣੇ ਜੱਤਾ ਸੀਮੈਂਟ। ਮੀਂਹ ਦੇ ਹਿਸਾਬ ਨਾਲ ਜੇ ਪੂਰੀ ਬਣੀ ਹੋਈ ਹੈ, ਪੈ ਜੇ ਤਾਂ ਚੰਗੀ ਗੱਲ ਆ। ਰੋਜ਼ ਹੀ ਆਉਂਦਾ, ਰੋਜ਼ ਹੀ ਆਉਂਦਾ ਬੱਦਲ, ਹੁਣ ਤਾਂ ਯਕੀਨ ਜਿਹਾ ਨਹੀਂ ਰਿਹਾ ਬੱਦਲਾਂ ਤੇ। ਕਿ ਚੱਲਦੇ ਆ ਜੱਤਾ ਵੱਲ। ਹੁਣ ਤਾਂ ਜੇ ਬੱਦਲ ਆਉਂਦੇ ਨੇ, ਯਕੀਨ ਨਹੀਂ ਹੈਗਾ ਬੱਦਲਾਂ 'ਤੇ ਜਮਾਂ ਹੀ ਵੀ ਮੀਂਹ ਪਊਗਾ ਕਿ ਨਹੀਂ ਪਊ। ਰੋਜ਼ ਹੀ ਲਸ਼ਕਦਾ, ਰੋਜ਼ ਹੀ ਪਤਾ ਨਹੀਂ ਕਿੱਥੇ ਮੀਂਹ ਪੈਂਦਾ ਕਿੱਥੇ ਨਹੀਂ। ਤੋਈ ਉਰੇ ਕਣੀਆਂ ਡਿੱਗਦੀਆਂ ਨੇ, ਉਹ ਮਗਰ ਜਮਾ ਹੀ ਨਹੀਂ ਹੈਗੀਆਂ, ਉਹ ਦਰਖਤ ਦਾ ਗਾਂ ਪਰ ਹਲਕੀ ਹਲਕੀ ਭੂਰ ਜਿਹੀ ਡਿੱਗਦੀ ਆ ਤੇ ਪੂਰਾ ਪ੍ਰੋਪਰ ਨਹੀਂ ਪਤਾ ਲੱਗਣ ਲੱਗਿਆ, ਉਹ ਪਤਾ ਲੱਗਦਾ ਸ਼ਰਟ ਤੇ ਦੇਖੋ ਦਾਣੇ ਜਿਹੇ ਜਿਹਾ। ਹੁਣ ਆਹੀ ਏਰੀਏ 'ਚ ਅੱਜ ਕੀ ਬੱਜ ਵਰਸੂ, ਉੱਧਰ ਜਾਂਦੇ ਹੀ ਨਹੀਂ ਮਾਲਕਾ। ਲੋ ਜੀ, ਹੁਣ ਮਾੜੀਆਂ ਤੇਜ਼ ਹੋ ਗਈਆਂ ਕਣੀਆਂ, ਹੁਣ ਪਤਾ ਲੱਗਦਾ ਵੀ ਕਣੀ ਡਿੱਗਦੀ ਆ, ਪਹਿਲਾਂ ਨਹੀਂ ਸੀ ਪਤਾ ਲੱਗਦਾ। ਬੋਰੀਆਂ ਧਰ ਲਈਆਂ ਮਗਰ। ਅਲਟਰਾ ਸੀਮੈਂਟ ਸਸਤਾ ਨਹੀਂ, ਸਬਸੇ ਅੱਛਾ। ਲੋ ਜੀ, ਉਰੇ ਵੀ ਕਣੀਆਂ ਆ ਗਈਆਂ ਹਲਕੀ ਹਲਕੀ, ਭੂਰ ਜੀ ਆ ਗਈ, ਭੂਰ ਜੀ ਮੋਟਰ ਨੇ ਮਾਰਿਆ। ਓਏ ਆਹ ਕੱਟ ਵੱਟ ਕਰਨ ਵਾਲੇ ਪੀਸ ਨੇ, ਬਾਕੀ ਸਾਰੇ ਲੱਗ ਗਏ। ਲਓ ਜੀ, ਸਵੇਰੇ ਕਹਿੰਦੇ ਮੀਂਹ ਨਹੀਂ ਆਉਂਦਾ, ਮੀਂਹ ਨਹੀਂ ਆਉਂਦਾ, ਮੀਂਹ ਨੇ ਤਾਂ ਬਲਾਤੀ ਬੰਬ ਡੇਢ ਘੰਟੇ ਜੀ ਤੁਮ ਖੱਤੇ ਫੁੱਲ ਕਰਤੇ ਆ। ਇਹ ਵੀ ਆਉਣ ਨੂੰ ਹੋਰ ਤਿਆਰ ਹੈ, ਚੱਲਣ ਦੋ। ਆ ਕੇ ਲਿਆਉਣਾ ਤੁਹਾਨੂੰ ਬਾਹਰ ਪਾਣੀ ਖੜਾ ਲੋਕਾਂ ਦੇ ਖੱਤਿਆਂ 'ਚ ਫੁੱਟ ਫੁੱਟ ਫੁੱਲ ਡੱਕੇ ਪਏ ਨੇ, ਸੁੱਕੇ ਖੱਤੇ ਵੀ ਡੱਕੇ ਪਏ ਨੇ, ਨੀਵੇਂ ਟੋਏ ਨੇ ਤਾਂ ਫੁੱਲ ਭਰ ਗਏ। ਪੂਰਾ ਵਧੀਆ ਮੀਂਹ ਪਿਆ, ਸਾਰੀ ਕੁਦਰਤੀ ਬਨਸਪਤੀ ਹਰੀ ਹੋ ਗਈ। ਬਨਾਸਪਤੀ ਕਹਿੰਦਾ, ਬਨਸਪਤੀ ਫੁੱਲਮ ਫੁੱਲ। ਲਾਈਟ ਵੀ ਹੈ ਨਹੀਂ, ਮਿਸਤਰੀ ਦਾ ਕੰਮ ਖੜਾ ਸਵੇਰ ਦਾ। ਕੱਟ ਵੱਢ ਕਰਨ ਵਾਲੇ ਪੀਸ ਰਹਿ ਗਏ, ਬਾਕੀ ਸਾਰੇ ਲਾ ਦੇ ਇਹਨਾਂ ਨੇ। ਅੱਜ ਐਤਵਾਰ ਨੂੰ ਕੀ ਖਾ ਕੇ ਇਹਦਾ ਲਾਉਂਦਾ ਬੋਲ ਅੱਜ ਭਾਈ। ਹਾਂ ਫੇਰ ਕਹਾ ਜਾਵਾਂ ਵੀਰ, ਰੋਜ਼ ਥੋੜੀ ਐਤਵਾਰ ਹੁੰਦਾ ਸੋਮਵਾਰ। ਮਾਨਕ ਵਾਲਾ ਮੀਂਹ ਹੈ ਨਹੀਂ, ਆ ਦੇਖ ਲਓ ਫੁੱਲ ਕਰੀਆਂ ਪਈਆਂ ਨੇ ਗਲੀਆਂ, ਪਾਣੀ ਖੜਾ ਇਹਨਾਂ ਕੱਪ 'ਚ। ਮਾਨਕ ਵਾਲਾ ਭੂਰ ਪਾ ਕੇ ਛੱਡ ਗਿਆ, ਭੂਰ ਜੀ ਵੀ ਨਹੀਂ ਪਈ ਚੱਜ ਨਾਲ। ਅਰੇ ਵਧੀਆ ਮੀਂਹ ਪਿਆ ਹੋਇਆ ਭਾਈ। ਜਿੱਤ ਵਾਲ ਵੀ ਹੈ ਨਹੀਂ, ਜਿੱਤ ਵਾਲੀ ਥੋੜੀ ਜਿਹੀ ਕਣੀਆਂ ਹੀ ਸੀਗੀਆਂ।
ਲਓ ਜੀ, ਸ਼ਾਮ ਦਾ ਟਾਈਮ, ਪਿੰਡ ਦਾ ਨਜ਼ਾਰਾ ਦੇਖੋ, ਕਿੰਨੀ ਸ਼ਾਂਤੀ ਪਈ ਆ, ਗ੍ਰੀਨਰੀ ਕਿੰਨੀ ਹੋ ਗਈ। ਇੱਕ ਮੀਂਹ ਪੈਣ ਨਾਲ ਗਰਦ ਹੀ ਗਰਦ ਹੋਈ ਪਈ ਸੀ ਪਹਿਲਾਂ ਦਰਖਤਾਂ ਦਰੁਖਤਾਂ ਦੇ। ਦੇਖੋ ਕਿੰਨੀ ਹਰਿਆਈ ਆ, ਐਨ ਸਭ ਕੁਝ ਸਾਫ਼ ਹੋ ਗਿਆ। ਟੈਂਕੀ ਤੇ ਜ਼ੂਮ ਮਾਰੀਏ, ਟੈਂਕੀ ਚੱਕੋ, ਦਸ ਇੱਕ ਦਾ ਜ਼ੂਮ। ਚਿੜੀਆਂ ਚੀਂ ਚੀਂ ਕਰਦੀਆਂ ਫਿਰਦੀਆਂ। ਮੈਂ ਆਇਆ ਜੀ ਉਹ ਗ੍ਰਿਪ ਠੀਕ ਕਰਨ, ਤਾਰ ਟੁੱਟ ਗਈ ਸੀ। ਚਲੋ ਚੱਲਦੇ ਹਾਂ ਥੱਲੇ ਫਿਰ। ਆਹ ਸਫਾਈ ਵੀ ਕਰਨੀ ਪਊ, ਜਿੱਦਣ ਮਿਸਤਰੀ ਖੜ ਗਿਆ ਉਦਣ ਸਫਾਈ ਕਰਨਾ। ਤੇ ਕੰਮ ਨਿਬੜ ਗਿਆ ਬਸ, ਲਗਭਗ ਦੋ ਦਿਨਾਂ ਦਾ ਕੰਮ ਹੋਰ ਆ ਮਿਸਤਰੀ ਦਾ, ਸਾਫ਼ ਸਫਾਈ ਵਾਲਾ ਹੀ ਰਹਿ ਗਿਆ ਹੁਣ ਤਾਂ। ਸਾਫ਼ ਸਫਾਈ ਵਾਲਾ ਕਿਹਦੇ ਵਾਂਗੂ ਉੱਥੇ ਲਾਉਣੀ ਆ ਕੰਧ, ਜਿਵੇਂ ਆਹ ਲੱਗੀ ਹੋਈ ਹੈ। ਇਹ ਟਾਈਲਾਂ ਕੱਲ੍ਹ ਨੂੰ ਆਉਣਗੀਆਂ ਸੋਮਵਾਰ, ਕੱਲ੍ਹ ਨੂੰ ਪਹੁੰਚਦੀਆਂ ਹੋ ਜਾਣਗੀਆਂ, ਬਾਕੀ ਸਾਰਾ ਲੱਗ ਗਿਆ। ਲਓ ਜੀ, ਮੀਂਹ ਪਿਆ ਕਰਕੇ ਅੰਦਰ ਬੰਨੇ ਹੋਏ ਨੇ, ਧੂਣੀ ਲਾਤੀ। ਧੂਣੀ ਵੀ ਧੂੰਆਂ ਕਰਾਂਗੇ, ਧੂਣੀ ਤੇ ਸੇਕਾਂਗੇ, ਸੇਕ ਲਾਉਣਾ ਇਹਨੂੰ, ਸੇਕਣਾ ਥੋੜ੍ਹੀ। ਤੇ ਅੱਗ ਜਲਾਤੀ ਆਪਾਂ ਨੇ ਇਹਦੇ ਨਾਲ। ਅੱਜ ਬਾਹਰ ਗਿੱਲਾ ਤੋਂ ਅੰਦਰ ਬੰਨ੍ਹ ਤੇ ਨਾ ਧੂੰਆਂ ਹੋ ਜੂ ਮਾੜਾ ਜਿਹਾ। ਲੋਕ ਮੇਰੇ ਵੀਰ ਗਰਾਊਂਡ ਤਿਆਰ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਇਹ ਆਪਦਾ ਗਰਾਊਂਡ ਤਿਆਰ ਕਰਨ ਲੱਗੇ ਨੇ, ਕੁਰਸੀ ਗੱਲਾਂ ਕਰਨੀਆਂ ਨੇ ਇਹਨਾਂ ਨੇ ਬਹਿ ਕੇ। ਇਹ ਕੁਰਸੀ ਤਿਆਰ ਕਰਨ ਲੱਗੇ ਇਹਨਾਂ ਦੀ। ਲੈ ਮਿਨੀ ਮਿਲਟੀਆ ਗੈਂਗ ਆ ਸਾਰੀ ਇਹ, ਮਿਨੀ ਮਿਲਟੀਆ ਗੈਂਗ,
ਉਹ ਰੈਸਟ ਕਰ ਲੋ, ਰੈਸਟ।
ਮਿਨੀ ਮਿਲਟੀਆ ਗੈਂਗ ਆ ਇਹ। ਆ ਮੁਖੀ ਆ ਇਹਨਾਂ ਦਾ, ਮੁਖੀ ਆ ਜਿਆਦਾ ਮੁਖੀ ਆ। ਤਾਂ ਵਾਲਿਆਂ ਵਾਂਗੂ ਪਿੰਡ ਦੀ ਸੱਥ ਬਣਾਉਣੀ ਇਹਨਾਂ ਨੇ।
ਨੇਪਾਲੀ ਬਣਾ ਕੇ ਕੁੱਟਦਾ।
ਬਸ ਲੋਟਾ।
ਓਏ ਉਹਨਾਂ ਸਪੇਅਰ ਪਾਰਟ ਢਿੱਲੇ ਕਰ ਦੇ ਇਹਦੇ ਸਾਈ ਦੇ। ਚੱਕ ਓਏ।
ਕਿਹੜੀ
ਨੇਪਾਲੀ, ਹੁਣ ਨੇਪਾਲੀ ਬੈਠਿਆ ਕਰੂ ਇਹਦੇ।
ਦੇਖ ਬਈ, ਕੁਰਸੀ ਬਹੁਤ ਸੋਹਣੀ ਲੱਗਦੀ ਆ ਵੀ ਬਈ ਇਹ।
ਇੱਕ ਹੋਰ ਲਿਆਓ ਫਿਰ।
ਥੋੜੀ ਪਿੱਛੇ ਕਰੋ।
ਟੀਮ ਬਹਿ ਗਈ, ਟੀਮ ਮਿਨੀ ਮਿਲਟੀਆ ਦੀ ਬਹੁਤ ਵੱਡੀ, ਇਹਨੂੰ ਸਨਮਾਨ ਕਰਿਓ ਬੜੇ ਆ। ਆ ਆ ਮੁਖੀ ਆ ਇਹਨਾਂ ਦਾ, ਮੁਖੀ ਆ।